ਹੈਲੋ ਦੋਸਤੋ, ਅੱਜ ਅਸੀਂ ਬਣਾਵਾਂਗੇ ਪਿਆਜ਼ ਵਾਲੇ ਪਰੌਂਠੇ। ਇਹ ਖਾਣ ਵਿੱਚ ਬਹੁਤ ਸਵਾਦ ਹੁੰਦੇ ਆ। ਜਿੰਨੇ ਇਹ ਸਵਾਦ ਹੁੰਦੇ ਆ, ਉਨੇ ਹੀ ਬਣਾਉਣਾ ਇਸ ਨੂੰ ਸੌਖਾ ਹੁੰਦਾ ਆ। ਤੇ ਚਲੋ ਬਣਾਉਂਦੇ ਆ ਪਿਆਜ਼ ਵਾਲੇ ਪਰੌਂਠੇ। ਅਸੀਂ ਆਟੇ ਨੂੰ ਛਾਣ ਲਿਆ ਆ, ਇਹਦੇ ਵਿੱਚ ਪਾਵਾਂਗੇ ਪਿਆਜ਼। ਮੈਂ ਇੱਕ ਮੋਟਾ ਪਿਆਜ਼ ਕੱਟ ਲਿਆ, ਇਹਨੂੰ ਆਟੇ ਵਿੱਚ ਪਾ ਦਾਂਗੇ। ਇਹਦੇ 'ਚ ਪਾਵਾਂਗੇ ਜੀਰਾ, ਅਜਵੈਣ, ਸੁੱਕਾ ਧਨੀਆ, ਗਰਮ ਮਸਾਲਾ, ਨਮਕ। ਮੇਰੇ ਕੋਲ ਰਾਤ ਦੀ ਦਾਲ ਬਚੀ ਦੀ ਸੀ, ਇਹ ਵੀ ਇੱਕ ਕੌਲੀ ਦਾਲ ਆਟੇ ਵਿੱਚ ਪਾ ਦਾਂਗੇ। ਹੁਣ ਇਸ ਨੂੰ ਹੱਥ ਨਾਲ ਮਿਕਸ ਕਰ ਲੈਂਦੇ। ਜ਼ਰੂਰਤ ਪੈਣ ਤੇ ਪਾਣੀ ਇਸ ਵਿੱਚ ਪਾਵਾਂਗੇ। ਦੇਖੋ, ਆਟੇ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਹਦੇ ਵਿੱਚ ਪਾਵਾਂਗੇ ਇੱਕ ਚਮਚ ਰਿਫਾਈਂਡ। ਰਿਫਾਈਂਡ ਪਾਉਣ ਨਾਲ ਰੋਟੀਆਂ ਬਹੁਤ ਸੌਫਟ ਬਣਨਗੀਆਂ ਤੇ ਮੁਲਾਇਮ ਬਣਨਗੀਆਂ। ਲਓ ਜੀ, ਆਟਾ ਅਸੀਂ ਗੁੰਨ ਲਿਆ। ਆਟੇ ਦਾ ਅਸੀਂ ਪੇਰਾ ਬਣਾ ਲਿਆ ਤੇ ਹੁਣ ਰੋਟੀ ਨੂੰ ਅਸੀਂ ਵੇਲ ਲੈਂਦੇ ਹਾਂ। ਇਹ ਦੇਖੋ, ਕਿੰਨੀ ਵਧੀਆ ਰੋਟੀ ਬਣੀ। ਰੋਟੀ ਅਸੀਂ ਵੇਲ ਲਈ ਆ, ਹੁਣ ਇਹਨੂੰ ਅਸੀਂ ਤਵੇ ਤੇ ਪਾਉਂਦੇ ਹਾਂ। ਕਈ ਭੈਣਾਂ ਕਹਿੰਦੀਆਂ ਪਿਆਜ਼ ਵਾਲੇ ਪਰੌਂਠੇ ਫੱਟ ਜਾਂਦੇ ਨੇ। ਪਿਆਜ਼ ਨੂੰ ਲੰਬਾ ਤੇ ਬਰੀਕ ਬਰੀਕ ਕੱਟ ਕੇ ਪਾਓਗੇ ਆਟੇ ਵਿੱਚ ਤੇ ਤੁਹਾਡੇ ਪਰੌਂਠੇ ਕਦੇ ਨਹੀਂ ਫੱਟਣਗੇ। ਰੋਟੀ ਨੂੰ ਪਰਤਾ ਦੇਣੇ ਆ। ਇਹਦੇ ਉੱਪਰ ਲਾਵਾਂਗੇ ਰਿਫਾਈਂਡ। ਦੇਖੋ, ਕਿੰਨੀ ਵਧੀਆ ਪਰੌਂਠੀ ਬਣੀ ਹੈ। ਪਰੌਂਠੀ ਨੂੰ ਅਸੀਂ ਪਰਤਾ ਦੇਣੇ। ਦੇਖੋ, ਕਿੰਨੀ ਵਧੀਆ ਪਿਆਜ਼ ਵਾਲੀ ਪਰੌਂਠੀ ਬਣੀ ਹੈ। ਇਸੇ ਤਰੀਕੇ ਨਾਲ ਅਸੀਂ ਸਾਰੀਆਂ ਪਰੌਂਠੀਆਂ ਬਣਾ ਲੈਂਦੇ।
ਇਹਨੂੰ ਅਸੀਂ ਪਲੇਟ 'ਚ ਰੱਖ ਲੈਂਦੇ ਹਾਂ। ਜਿਨ੍ਹਾਂ ਦੇ ਬੱਚੇ ਸਬਜ਼ੀ ਨਹੀਂ ਖਾਂਦੇ ਜਾਂ ਦਾਲ ਨਹੀਂ ਖਾਂਦੇ, ਉਹ ਭੈਣਾਂ ਰੋਟੀ ਦੇ ਵਿੱਚ ਦਾਲ ਨੂੰ ਪਾ ਕੇ ਜਾਂ ਕੋਈ ਬਚੀ ਦੀ ਸਬਜ਼ੀ ਨੂੰ ਪਾ ਕੇ ਬੱਚਿਆਂ ਨੂੰ ਰੋਟੀ ਰੋਟੀ ਜਾਂ ਪਰੌਂਠੀ ਬਣਾ ਕੇ ਦੇ ਦੇਣ। ਇਹਦੇ ਨਾਲ ਇੱਕ ਤਾਂ ਬੱਚੇ ਖੁਸ਼ ਹੋ ਕੇ ਖਾ ਲੈਂਦੇ ਨੇ ਅਤੇ ਇਸੇ ਬਹਾਨੇ ਬੱਚੇ ਸਬਜ਼ੀ ਖਾ ਲੈਂਦੇ ਨੇ। ਜੇ ਨਿਰੀ ਸਬਜ਼ੀ ਦਿਓ ਤਾਂ ਬੱਚੇ ਨਹੀਂ ਖਾਣਾ ਪਸੰਦ ਕਰਦੇ। ਪਰੌਂਠੀ ਵਿੱਚ ਹਰ ਤਰ੍ਹਾਂ ਦੀ ਸਬਜ਼ੀ ਪਾ ਕੇ ਬੱਚਿਆਂ ਨੂੰ ਤੁਸੀਂ ਦੇ ਸਕਦੇ ਹੋ। ਮੇਰੇ ਵੀ ਬੱਚੇ ਸਬਜ਼ੀ ਬਿਲਕੁਲ ਨਹੀਂ ਖਾਂਦੇ ਅਤੇ ਮੈਂ ਇਸੇ ਤਰੀਕੇ ਨਾਲ ਬੱਚਿਆਂ ਨੂੰ ਪਰੌਂਠੀ ਦੇ ਵਿੱਚ ਸਬਜ਼ੀ ਜਾਂ ਦਾਲ ਪਾ ਕੇ ਦੇ ਦਿੰਦੀ ਹਾਂ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਜੇ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਜਿਹੜਾ ਚਲਦੀ ਚਲਦੀ ਵੀਡੀਓ 'ਚ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ subcribe ਕਰ ਲਿਓ। ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ। ਬਾਏ।